ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai Chandra ਦਾ ਸਵਾਗਤ। ਫੈਮਿਲੀ ਕਿੱਦਾਂ, ਸਾਰੇ ਠੀਕ ਠਾਕ? ਦੇਸ਼ ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਕੁਲਵੀਰ ਬੋਪਾਰਾਏ ਤੇ ਤੁਸੀਂ ਮੇਰੇ ਚੈਨਲ ਤੇ ਨਵੇਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਕੱਲਾ ਵੀ ਸਿੱਖਣਾ ਜਾਇਓ ਤੇ ਵੀਡੀਓ ਨੂੰ ਪੂਰਾ ਦੇਖਿਓ, ਵਲੋਗ ਨੂੰ ਸੋਹਣਾ ਕਮੈਂਟ ਕਰਿਓ। ਤੇ ਅੱਜ ਹੈਗੀ ਜੀ ਤੇਰਾਂ ਤਰੀਕ, ਤੇਰਾਂ ਦਸੰਬਰ ਤੇ ਦਿਨ ਹੈਗਾ ਸ਼ੁੱਕਰਵਾਰ ਤੇ ਅੱਜ ਮੇਰੇ ਲਈ ਬਹੁਤ ਸਪੈਸ਼ਲ ਦਿਨ ਆ। ਦੇਖੋ ਜੀ, ਮੈਂ ਹਨੇਰੇ ਉੱਠੀ ਹਾਂ, ਉੱਠ ਉੱਠ ਕੇ ਚਾਹ ਬਣਾਈ ਆ, ਫਿਰ ਕੇਸੀ ਇਸ਼ਨਾਨ ਕੀਤਾ ਤੇ ਹੁਣ ਮੈਂ ਵਾਹਿਗੁਰੂ ਦਾ ਸਭ ਤੋਂ ਪਹਿਲਾਂ ਸ਼ੁਕਰਾਨਾ ਕਰਨ ਜਾਊਂਗੀ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ। ਸੱਚੇ ਪਾਤਸ਼ਾਹ, ਜਿੱਥੇ ਸਾਡੇ ਮਤਲਬ ਇੰਨਾ ਸਫ਼ਰ ਸੋਹਣਾ ਕੱਢਿਆ ਤੂੰ ਨਾ, ਤੇ ਇਹ ਤੋਂ ਬਿਹਤਰ ਹੋਰ ਸਾਡਾ ਸੋਹਣਾ ਸਫ਼ਰ ਕਰੀ ਹੈ ਨਾ। ਤੇ ਵਾਹਿਗੁਰੂ ਦਾ ਪਹਿਲਾਂ ਸ਼ੁਕਰਾਨਾ ਤੇ ਵਾਹਿਗੁਰੂ ਦੇ ਦੇ ਸੱਚੇ ਪਾਤਸ਼ਾਹ ਦੇ ਨਾਂ ਦੇ ਨਾਲ ਲੈ ਕੇ ਹੈ ਨਾ ਜ਼ਿੰਦਗੀ ਸ਼ੁਰੂ, ਤੇ ਬਸ ਉਹਦਾ ਨਾਂ ਲੈ ਕੇ ਦਿਨ ਦੀ ਸ਼ੁਰੂਆਤ ਸ਼ੁਰੂ। ਤੇ ਸਾਡੇ ਲਈ ਦਿਨ ਬਹੁਤ ਸਪੈਸ਼ਲ ਹੈ ਜੀ ਇਹ। ਤੇ ਅੱਜ ਦਿਨ ਕਈਆਂ ਦੀ anniversary ਹੋ ਗਈ, ਉਹਨਾਂ ਨੂੰ ਮੁਬਾਰਕ ਬਹੁਤ ਜ਼ਿਆਦਾ ਜ਼ਿਆਦਾ। ਤੇ ਚਲੋ ਜੀ, ਹੁਣ ਮੈਂ ਸਮਾਨ ਰੱਖ ਲਿਆ ਤੇ ਦੇਗ ਬਣਾ ਕੇ ਜਾਣੀ, ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਆ। ਬਸ ਤੁਸੀਂ ਵਲੋਗ ਦੇ ਐਂਡ ਤੱਕ ਬਣੇ ਰਹੋ। ਤੇ ਹੁਣ ਮੈਂ ਕੜਾਹੀ ਰੱਖ ਲਈ ਆ ਗੈਸ 'ਤੇ ਤੇ ਹੁਣ ਮੈਂ ਪ੍ਰਸ਼ਾਦ ਬਣਾਉਂਗੀ। ਹਾਂਜੀ, ਮੈਂ ਕੜਾਹੀ ਰੱਖ ਲਈ ਗੈਸ 'ਤੇ, ਤਾਂ ਹੁਣ ਜਦੋਂ ਪਾਣੀ ਸੁੱਕੂਗਾ ਵਿੱਚੋਂ ਤਾਂ ਫਿਰ ਇਹਦੇ ਵਿੱਚ ਘਿਓ ਦੀ ਕੌਲੀ ਪਾਉਂਗੀ। ਤੇ ਕੌਲੀ ਲੈ ਲਈ ਮੈਂ ਆਟੇ ਦੀ ਤੇ ਆਹ ਖੰਡ ਲੈ ਲਈ ਆ ਤੇ ਇਹ ਮੋਟੀ ਖੰਡ ਆ ਮਿਸ਼ਰੀ ਵਾਂਗੂ, ਤੇ ਥੋੜ੍ਹੀ ਲਈ ਮੈਂ, ਇੱਕ ਕੌਲੀ ਤੋਂ ਅੱਧੀ ਕੌਲੀ ਲਈ ਆ। ਤੇ ਗਲਾਸ ਪਾਣੀ ਦਾ ਲੈ ਲਿਆ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੈ ਨਾ। ਤੇ ਸਭ ਤੋਂ ਪਹਿਲਾਂ ਕਹਿੰਦੇ ਨੇ ਸ਼ੁ ਸ਼ੁਭ ਕੰਮ ਕਰਨ ਤੋਂ ਪਹਿਲਾਂ ਨਾ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਆਸਰਾ ਲੈਣਾ ਚਾਹੀਦਾ ਨਾ ਕਿ ਉਹੀ। ਕੜਾਹੀ ਹੋ ਗਈ ਗਰਮ, ਤਾਂ ਹੁਣ ਮੈਂ ਵਿੱਚ ਪਾਉਂਗੀ ਤੇ ਘਿਓ, ਤੇ ਵਾਹਿਗੁਰੂ ਦਾ ਨਾਂ ਲੈਣਾ ਜ਼ਰੂਰੀ ਹੈ। ਦੇਖੋ ਜੀ, ਬਾਕੀ ਕੰਮ ਸਾਰੇ ਬਾਅਦ 'ਚੋਂ। ਆਹ ਦੇਖੋ ਘਿਓ ਦੀ ਕੌਲੀ। ਉਹ ਪ੍ਰਸ਼ਾਦ ਲਈ ਜਿਹੜਾ ਘਿਓ ਹੁੰਦਾ ਵੱਧ ਚਾਹੀਦਾ ਤੇ ਫਿਰ ਫਿਰ ਹੀ ਪ੍ਰਸ਼ਾਦ ਸੋਹਣਾ ਬਣਦਾ ਤੇ ਫਿਰ ਹੀ ਵਧੀਆ ਬਣਦਾ। ਜੇ ਪ੍ਰਸ਼ਾਦ, ਸੌਰੀ, ਜੇ ਘਿਓ ਘੱਟ ਹੋਵੇ ਨਾ, ਪ੍ਰਸ਼ਾਦ ਸਹੀ ਨਹੀਂ ਬਣਦਾ ਹੈਗਾ ਤੇ ਫਿਰ ਉਹ ਠੀਕ ਨਹੀਂ ਬਣਦਾ ਹੈਗਾ। ਦੇਖੋ, ਤੁਹਾਨੂੰ ਗੁਰਬਾਣੀ ਸੁਣ ਰਹੀ ਹੋਊਗੀ ਤੇ ਬਾਹਰਲੇ ਗੁਰਦੁਆਰਾ ਸਾਹਿਬ ਤੋਂ ਵੀ ਔਰ ਬਾਬਾ ਹੰਦਾਲ ਜੀ ਦੇ ਅੰਦਰਲੇ ਗੁਰਦੁਆਰਾ ਸਾਹਿਬ ਤੋਂ ਵੀ ਨਾ। ਤੇ ਹੁਣ ਬਸ ਪੰਜ ਵਜੇ ਦਾ ਹੋ ਗਿਆ ਟਾਈਮ।
ਜਦੋਂ ਗੁਰਬਾਣੀ ਕੰਨਾਂ 'ਚ ਪੈਂਦੀ ਸਵੇਰੇ ਤੇ ਉਸੇ ਟਾਈਮ ਜਾਗ ਆ ਜਾਂਦੀ ਵਾਹਿਗੁਰੂ ਦਾ, ਬਸ ਉੱਠ ਕੇ ਨਾਂ ਲਈਦਾ ਲੈਣਾ ਚਾਹੀਦਾ ਆ। ਦੁਨੀਆ ਤੇ ਵਾਹਿਗੁਰੂ ਨਾਂ ਲੈਣ ਹੀ ਆਏ ਆ, ਪਰ ਆਪਾਂ ਜੰਜਾਲਾਂ 'ਚ ਫਸ ਗਏ ਇੱਥੇ ਆ ਕੇ ਨਾ, ਮੋਹ ਮਾਇਆ ਚੱਕਰ ਵਿੱਚ ਫਸ ਗਏ। ਚਲੋ ਜੀ ਖੈਰ, ਮੋਹ ਮਾਇਆ ਵੀ ਜਿੱਦਾਂ ਕਹਿ ਲਓ ਵੀ ਜਿੰਦ ਜਾਨ ਨੂੰ ਕਰਨੀ ਪੈਂਦੀ ਹੈ ਨਾ, ਫਿਰ ਤੋਂ ਬਗੈਰ ਨਹੀਂ ਸਰਦਾ ਹੈਗਾ ਹੈ ਨਾ। ਤੇ ਲਓ ਜੀ, ਘਿਓ ਹੋ ਗਿਆ ਗਰਮ, ਤੇ ਹੁਣ ਆਟੇ ਦੀ ਕੌਲੀ ਆ, ਮੈਂ ਪਾ ਦੂੰਗੀ ਇਹਦੇ। ਤੇ ਲਓ ਜੀ, ਆਪਾਂ ਇਹਨੂੰ ਹਲਕੇ ਹਲਕੇ ਹੁਣ ਭੁੰਨਦੇ ਜਾਵਾਂਗੇ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ, ਸਤਿਨਾਮ ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ, ਮੇਰਾ ਰੱਖੀ ਕਿਰਪਾ ਕਰੇ ਸੱਚੇ ਪਾਤਸ਼ਾਹ। ਲਓ ਜੀ, ਹੁਣ ਨਾ ਸਾਰੇ ਸੋਖ ਲਿਆ ਘਿਓ ਆਟੇ ਨੇ, ਤਾਂ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂ ਆਟੇ ਨੂੰ, ਤੇ ਤਾਂ ਜੋ ਕੱਚਾਪਨ ਜਿਹੜਾ ਖਤਮ ਹੋ ਜਾਵੇ ਵਿੱਚੋਂ ਹਨਾ, ਤੇ ਵਾਹਿਗੁਰੂ ਕਿਰਪਾ ਨਾਲ ਸੋਹਣਾ ਪ੍ਰਸ਼ਾਦ ਬਣੇ। ਚਲੋ ਜੀ, ਇਹਨੂੰ ਮੈਂ ਹੁਣ ਭੁੰਨ। ਲਓ ਜੀ, ਆਟੇ ਦਾ ਕਲਰ ਚੇਂਜ ਹੋ ਗਿਆ ਤੇ ਥੋੜ੍ਹੀ ਜਿਹੀ ਸਮੈਲ ਵੀ ਆਉਣ ਲੱਗ ਪਈ ਆ। ਤੇ ਜਦੋਂ ਕਲਰ ਚੇਂਜ ਹੋਇਆ, ਸਮੈਲ ਆਉਣ ਲੱਗ ਪਏ, ਤੇ ਸਮਝੋ ਵੀ ਆਟਾ ਭੁੱਜਿਆ ਗਿਆ ਤੇ ਪ੍ਰਸ਼ਾਦ ਲਈ ਹੋ ਗਿਆ ਤਿਆਰ ਆਟਾ। ਹੁਣ ਸਮੈਲ ਬੜੀ ਸੋਹਣੀ ਆਉਣ ਡਈ ਆ। ਤੇ ਇਹਦੇ ਵਿੱਚ ਮੈਂ ਪਾਉਂਗੀ ਖੰਡ, ਵੈਸੇ ਖੰਡ ਮੋਟੀ ਬਹੁਤ ਆ ਤੇ ਮੈਂ ਥੋੜ੍ਹੀ ਜਿਹੀ ਪਾਉਂਗੀ, ਥੋੜ੍ਹੀ ਬਚਾ ਲੂੰਗੀ ਵਿੱਚੋਂ, ਡਬਲ ਹੈ ਖੰਡ ਇਹ। ਤੇ ਖੰਡ ਇਹਦੇ ਵਿੱਚ ਮਿਕਸ ਕਰ ਦੇਣਾ ਪ੍ਰਸ਼ਾਦ ਦੇ ਵਿੱਚ। ਤੇ ਲਓ ਜੀ, ਹੁਣ ਮੈਂ ਪਾ ਦੇਣਾ ਪਾਣੀ ਵਿੱਚ ਇਹਦੇ। ਲਓ ਜੀ, ਬਣ ਗਿਆ ਪ੍ਰਸ਼ਾਦ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਦੇਵ ਜੀ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਡੱਬੇ ਵੀ ਲਿਜਾ ਸਕਦੇ ਸੀਗੇ, ਪਰ ਨਹੀਂ, ਮੇਰੀ ਇੱਛਾ ਸੀਗੀ ਵੀ ਮੈਂ ਗੁਰਦੁਆਰਾ ਸਾਹਿਬ ਹੱਥੀਂ ਪ੍ਰਸ਼ਾਦ ਬਣਾ ਕੇ ਲਿਜਾਵਾਂ। ਕਈ ਤਾਂ ਚਲੋ ਮੇਰੇ ਭੈਣ ਭਰਾ ਪ੍ਰਸ਼ਾਦ ਵੀ ਚਾੜ੍ਹ ਦਿੰਦੇ ਆ ਡੱਬਿਆਂ ਦਾ, ਹੈ ਨਾ, ਚਲੋ ਫਿਰ ਆਪਣੀ ਮਰਜ਼ੀ ਆ। ਤੇ ਇੱਕ ਵਾਰ ਸੋਹਣੀ ਵਧੀਆ ਗੱਲ ਆ, ਸਾਡੇ ਜਿੱਦਾਂ ਘਰੋਂ ਹੀ ਹੈ ਨਾ ਬਾਬਾ ਹੰਦਾਲ ਜੀ ਦਾ ਗੁਰਦੁਆਰਾ ਸਾਹਿਬ ਸਾਡੇ ਮੱਥੇ ਲੱਗਦਾ ਸੁੱਤੇ ਉੱਠਦਿਆਂ ਦੇ, ਹੈ ਨਾ, ਤੇ ਮੱਥੇ ਲੱਗਦੇ ਹਰ ਟਾਈਮ ਵੈਸੇ ਯਾਦ ਰਹਿੰਦੇ ਆ ਤੇ ਔਰ ਯਾਦ ਰੱਖਦੇ ਆ ਤੇ ਯਾਦ ਰਹਿਣ, ਵਾਹਿਗੁਰੂ ਇੰਨੀ ਕਿਰਪਾ ਕਰਨ, ਹੈ ਨਾ। ਤੇ ਦੇਖੋ ਜੀ, ਉਹ ਲਾਈਟਾਂ ਤੁਹਾਨੂੰ ਦਿਸਦੀਆਂ ਹੋਣਗੀਆਂ, ਧੰਨ ਧੰਨ ਬਾਬਾ ਹੰਦਾਲ ਜੀ ਦਾ ਗੁਰਦੁਆਰਾ ਸਾਹਿਬ। ਤੇ ਸੁੱਤੇ ਉੱਠਦਿਆਂ ਮੱਥੇ ਲੱਗਦੇ ਆ ਤੇ ਬਸ ਆਪਣੇ ਇੱਦਾਂ ਹੀ ਚਰਨਾਂ ਲਾਈ ਰੱਖਣ ਤੇ ਲੋਕ। ਹਾਂਜੀ, ਹੁਣ ਹੋ ਗਿਆ ਦੁਪਹਿਰ ਦਾ ਟਾਈਮ। ਸਵੇਰੇ ਫਿਰ ਮੈਂ ਸੈਰ ਤੋਂ ਬਾਅਦ ਆਪਣੇ ਫਿਰ ਬੱਚਿਆਂ ਨੂੰ ਸਕੂਲ ਤੋਰਿਆ, ਤੋਰ ਕੇ ਫਿਰ ਉਹਨਾਂ ਨੂੰ ਰੋਟੀ ਭੇਜੀ, ਮਤਲਬ ਆਪ ਖਾਧੀ, ਵੀ ਡਾਕਟਰ ਸਾਹਿਬ ਕੰਮ 'ਤੇ ਗਏ ਅਤੇ ਕੰਮ ਕਾਰ ਵਿੱਚ ਇੱਦਾਂ ਹੀ ਦੁਪਹਿਰਾ ਲੰਘ ਗਿਆ। ਤਾਂ ਹੁਣ ਦੇਖੋ, ਮੈਂ ਮੈਂ ਕੱਢੂੰਗੀ ਬ੍ਰੈਡ ਵਾਲੇ ਪਕੌੜੇ, ਤਾਂ ਕਰਿਆਟੀ ਘੋਲ ਕੇ ਰੱਖ ਲਈ ਆ।
ਤੇ ਜਿੰਨਾ ਵਿੱਚ ਲੂਣ ਮਸਾਲਾ ਮਿਰਚ ਪਾਉਣਾ ਇਹਦੇ ਤੇ ਮੈਂ ਪਾ ਲਿਆ, ਜਿੰਨਾ ਕੁ ਮਤਲਬ ਮਿਰਚ ਨੋਰਮਲ ਖਾਂਦੇ ਆ। ਤਾਂ ਬ੍ਰੈਡਾਂ ਵਿੱਚ ਆਲੂ ਤੇ ਵੀ ਸਵੇਰੇ ਪਰੌਂਠੇ ਬਣਾਏ ਸੀ ਤੇ ਬਚ ਗਏ ਸੀ, ਥੋੜ੍ਹੇ ਜ਼ਿਆਦਾ ਵਾਲੇ ਸੀਗੇ। ਮੈਂ ਮੈਂ ਚੱਲ ਫੇਰ ਕੰਮ ਆ ਜਾਣੇ। ਵਿੱਚ ਧਨੀਆ, ਲੂਣ, ਮਿਰਚ, ਮਸਾਲਾ ਸਾਰਾ ਕੁਝ ਮਿਕਸ ਕਰ ਲਿਆ ਵਿੱਚ ਇਹਦੇ। ਦੇਖੋ, ਤੇਲ ਵੀ ਗਰਮ ਹੋ ਗਿਆ ਤੇ ਤੇਲ ਵੀ ਸਮੈਲ ਆਉਣ ਡਈ ਆ, ਤੇ ਜਦੋਂ ਸਮੈਲ ਆਉਂਦੀ ਆ ਪਤਾ ਲੱਗ ਜਾਂਦਾ ਵੀ ਤੇਲ ਗਰਮ ਹੋ ਗਿਆ। ਤਾਂ ਬ੍ਰੈਡ ਵੀ ਆ, ਤਾਂ ਹੁਣ ਮੈਂ ਕਰੂੰਗੀ ਤਿਆਰੀ ਇਹਨਾਂ ਦੀ। ਤੇ ਅੱਜ ਬ੍ਰੈਡ ਪਕੌੜੇ ਘਰ ਬਣਾ ਕੇ ਤੇ ਸਵੇਰੇ ਬਣਾ ਲਿਆ ਪ੍ਰਸ਼ਾਦ, ਪਹਿਲਾਂ ਕੀਤਾ ਵਾਹਿਗੁਰੂ ਦਾ ਸ਼ੁਕਰਾਨਾ ਹੈ ਨਾ। ਤੇ ਹੁਣ ਸਾੜ ਲੈਣਾ ਤੇਲ ਤੇ ਹੁਣ ਕਰੀਏ ਸ਼ੁਰੂ ਇਹਦਾ ਪ੍ਰੋਗਰਾਮ ਸਾਰਾ। ਲਓ ਜੀ, ਹੁਣ ਬ੍ਰੈਡ ਪੀਸ ਕੱਢਣ ਦੀ ਤਿਆਰੀ ਤੇ ਇਹਨੂੰ ਮੈਂ ਲਾ ਲੈਣੀ ਸੌਸ ਥੋੜ੍ਹੀ ਥੋੜ੍ਹੀ ਇੱਦਾਂ ਕਰਕੇ। ਤੇ ਦੇਖੋ ਕਿੰਨੇ ਵਧੀਆ ਟੇਸਟੀ ਟੇਸਟੀ ਬਣਦੇ ਆ। ਤੇ ਆਹ ਹੋ ਗਿਆ ਦੂਜੇ ਸਾਈਡ। ਤੇ ਆਹ ਜਿਹੜੇ ਆਲੂ ਮੈਂ ਵਾਲੇ ਰੱਖੇ ਸੀਗੇ ਤੇ ਇਹ ਵੀ ਥੋੜ੍ਹੀ ਥੋੜ੍ਹੀ ਭਰਾਂਗੇ ਵਿੱਚ ਇਹਦੇ, ਤੇ ਆਲੂਆਂ ਦਾ ਟੇਸਟ ਬਹੁਤ ਸੋਹਣਾ ਆਉਂਦਾ ਹੈ। ਤੇ ਆ ਦੇਖੋ ਜੀ, ਇੱਦਾਂ ਇਹਨੂੰ ਕਰਤਾ ਬੰਦ ਨਾ, ਤੇ ਆ ਵੀ ਇੱਦਾਂ ਹੀ ਕਰ ਲੈਣੇ ਆ। ਤੇ ਇਹਨੂੰ ਸਾਬਤੇ ਨੂੰ ਬਾਅਦ ਚੋਂ ਕੱਟਾਂਗੇ ਇਹਨੂੰ, ਤੇ ਇਹਦੇ ਵਿੱਚ ਇੱਦਾਂ ਇਹਨੂੰ ਭੇ ਲੈਣਾ, ਐਵੇਂ ਡਿਪ ਕਰ ਲੈਣਾ ਕਰਾਟੀ ਵਿੱਚ, ਕੰਮ ਸੌਖਾ। ਮਤਲਬ ਪਤਾ ਨਹੀਂ ਕੌਣ ਆ। ਲਓ ਜੀ, ਇਹ ਤੇ ਬ੍ਰੈਡ ਸਾਡਾ ਬਣ ਕੇ ਹੋਣਾ ਤਿਆਰ। ਤੇ ਇਹਨੂੰ ਆਪਾਂ ਸੌਸ ਲਾ ਲਈ ਦੀ ਤਿਆਰੀ ਇਹਨੂੰ ਕਰ ਲੈਣਾ ਹੈ। ਸਾਰੇ ਪਾਸੇ ਸੌਸ ਲਾ ਕੇ ਇਹਦੇ ਚਾਰੇ ਕੋਨਿਆਂ ਤੇ, ਤੇ ਵਿੱਚ ਆਲੂ ਇਹਦੇ ਵਿੱਚ ਦਾ ਡਿਪ ਕਰਕੇ, ਤਾਂ ਜੋ ਫਿਰ ਟੇਸਟ ਬਹੁਤ ਸੋਹਣਾ ਆਉਂਦਾ ਆ ਜਦੋਂ ਆਪਾਂ ਖਾਂਦੇ ਆ ਨਾ। ਦੇਖੋ, ਘਰ ਦੀ ਚੀਜ਼ ਬਣੀ ਇੱਕਦਮ ਸ਼ੁੱਧ ਹੁੰਦੀ ਹੈ ਨਾ ਤੇ ਸਫਾਈਦਾਰ ਹੁੰਦੀ ਆ। ਤਾਂ ਆਪਾਂ ਬਾਜ਼ਾਰ ਦਾ ਖਾਣਾ ਜ਼ਿਆਦਾ ਪਸੰਦ ਕਰਦੇ ਹਾਂ, ਪਰ ਚੀਜ਼ਾਂ ਘਰ ਦੀਆਂ ਬਣਾ ਕੇ ਖਾਇਆ ਕਰੋ ਓਰੀਜਨਲ, ਹੈ ਨਾ, ਜਿੱਦਾਂ ਕਿ ਮੈਂ ਬਣਾ ਕੇ ਖਾਂਦੀ ਹਾਂ। ਤੇ ਆ ਲਓ ਜੀ, ਤੇ ਕੜਾਹੀ ਮਿਰਚ ਦੋ ਹੀ ਪੈਣੇ ਆ, ਵੱਡੇ ਆ ਨਾ, ਇਸ ਕਰਕੇ ਦੋ ਹੀ ਪੈਣਗੇ ਬ੍ਰੈਡ ਵੱਡੇ, ਤੇ ਇਹਨਾਂ ਦੇ ਪੀਸ ਹੋ ਜਾਣੇ ਆ, ਦੋ ਦੇ ਹੋ ਜਾਣੇ ਚਾਰ ਇਹ। ਤੇ ਇੱਦਾਂ ਆਪਾਂ ਸਾਰੇ ਤਿਆਰ ਕਰ ਲੈਣੇ ਆ ਤੇ ਸੌਸ ਲਾ ਕੇ ਉੱਤੇ ਇਹਨਾਂ ਦੇ, ਤੇ ਨਾਲੇ ਸਾਡੀ ਬ੍ਰੈਡ ਪਕੌੜੇ ਖਾਧੇ ਜਾਂਦੇ, ਸਾਡੀ anniversary ਮੰਨੀ ਜਾਊਗੀ ਨਾ।
ਆ ਲਓ ਜੀ, ਆਪਾਂ ਇਹਨੂੰ ਵੀ ਤਿਆਰ ਕਰ ਲਿਆ ਤਾਂ ਹੁਣ ਦੂਜੇ ਤਿਆਰ ਹੋ ਗਿਆ। ਨਾਲ ਕਰ ਲਿਆ ਪ੍ਰੈਸ ਇਹਨੂੰ। ਹਾਂਜੀ, ਬ੍ਰੈਡ ਪਕੌੜੇ ਦੋ ਨਿਕਲ ਗਏ, ਬਾਕੀ ਮੈਂ ਕੜਾਹੀ 'ਚ ਪਾਏ ਹੋਏ ਉਹ ਬਣਦੇ ਪਏ ਆ। ਇਹਦੇ ਪੀਸ ਕਰਦੇ ਆ ਹੁਣ, ਤੇ ਇੱਕ ਤੋਂ ਬਣਾਉਂਦੇ ਆ ਦੋ, ਤੇ ਦੋ ਤੇ ਬਣਾਉਂਦੇ ਆ ਚਾਰ। ਤੇ ਆ ਦੇਖੋ ਜੀ ਆਲੂ ਵਾਲੇ ਬ੍ਰੈਡ, ਕਿਆ ਬਾਤਾਂ। ਇੱਦਾਂ ਨਾ ਬ੍ਰੈਡ ਹੈ ਨਾ, ਸ਼ਹਿਰ ਜਾਓ ਤਾਂ ਵੀਹ ਰੁਪਏ ਮਿਲਦਾ ਆ, ਵੀਹ ਤੋਂ ਵੀ ਵੱਧ ਹੀ ਮਿਲਦਾ ਨਾ, ਕਿਤੇ ਬੱਸ ਸਟੈਂਡ ਜਾਓ ਜਾਂ ਕਿੱਦਾਂ ਵੀ ਨਾ। ਤਾਂ ਦੇਖੋ ਇੱਦਾਂ ਬਣਦਾ, ਇੱਦਾਂ ਭਾਫ ਨਿਕਲਦੀ ਆ ਤੇ ਇੱਦਾਂ ਬਹੁਤ ਟੇਸਟੀ ਲੱਗਦਾ ਆ। ਜਦੋਂ ਆਪਾਂ ਕਿਤੇ ਸਫ਼ਰ 'ਤੇ ਜਾਣਾ ਹੁੰਦਾ ਨਾ, ਤੇ ਇੱਦਾਂ ਬਣਾ ਕੇ ਲੈ ਜਾਓ ਤੇ ਨਾਲ ਚਾਹ ਦਾ ਕੱਪ ਲੈ ਜਾਓ ਜਾਂ ਠੰਡਾ ਵਗੈਰਾ ਲੈ ਲਓ ਨਾ। ਦੇਖੋ ਕਿੰਨੀ ਸੋਹਣੀ ਚੀਜ਼ ਬਣ ਗਈ ਨਾ, ਮਿੰਟੋ ਮਿੰਟ ਹੀ ਬਣ ਜਾਂਦੀ ਆ ਤੇ ਇੰਨਾ ਕੁਛ ਟਾਈਮ ਨਹੀਂ ਲੱਗਦਾ ਹੈਗਾ। ਤੇ ਆ ਦੂਜਾ ਵੀ ਮੈਂ ਕੱਟ ਲਿਆ ਤੇ ਉਹ ਵੀ ਇੱਦਾਂ ਸੇਮ ਚੀਜ਼ ਬਣੀ ਆ। ਦੇਖੋ ਭਾਫ ਨਿਕਲਦੀ ਪਈ ਆ। ਤੇ ਵੱਡਾ ਚਾਲੀਆਂ ਵਾਲਾ ਬ੍ਰੈਡ ਆ ਇਹ, ਬ੍ਰੈਡ ਹੀ ਛੋਟੀ ਹੁੰਦੀ ਆ। ਤੇ ਓਕੇ ਆ। ਤੇ ਮੇਰੇ ਬੱਚੇ ਵੀ ਸਕੂਲ ਤੋਂ ਆਉਣ ਵਾਲੇ ਹੀ ਆ, ਬਸ ਵੀਹ ਕੁ ਮਿੰਟ ਰਹਿ ਗਏ ਹੋਰ ਆਉਣ 'ਚ, ਤੇ ਉਹਨਾਂ ਨੇ ਦੇਖ ਕੇ ਖੁਸ਼ ਹੋ ਜਾਣਾ। ਤੁਹਾਨੂੰ ਪਤਾ ਵੀ ਬੱਚਿਆਂ ਨੂੰ ਕੋਈ ਨਾ ਕੋਈ ਨਵੀਂ ਤੋਂ ਨਵੀਂ ਡਿਸ਼ ਚਾਹੀਦੀ ਹੈ ਨਾ, ਤੇ ਫਿਰ ਖੁਸ਼ ਰਹਿੰਦੇ ਆ ਖਾਣ ਪੀਣ ਨੂੰ ਨਾ ਖਾਸ ਕਰ। ਹੈਲੋ ਹਾਂਜੀ, ਅਸੀਂ ਹੁਣ ਪਹੁੰਚ ਗਏ ਖੂਹ 'ਤੇ, ਤੇ ਚਾਹ ਨਾਲ ਪਕੌੜੇ, ਬ੍ਰੈਡ ਪਕੌੜੇ ਖਾ ਕੇ ਤੇ ਆ ਗਏ ਆ। ਤੇ ਉਹ ਦੇਖੋ ਉਧਰ ਸਾਹਿਬ ਜੀ ਪਿਓ ਪੁੱਤ ਤੁਰੇ ਜਾਣ ਡਏ ਆ। ਤੇ ਬ੍ਰੈਡ ਪਕੌੜੇ ਮੇਰੇ ਇੰਨੇ ਟੇਸਟੀ ਬਣੇ ਨਾ, ਬਹੁਤ ਹੀ ਜ਼ਿਆਦਾ ਹਨਾ। ਤੇ ਦੇਖੋ ਜੀ, ਲੋਕਾਂ ਦੀ anniversary ਹੁੰਦੀ ਨਾ ਤੇ ਉਹ ਪਾਰਕ ਵਗੈਰਾ ਘੁੰਮਣ ਜਾਂਦੇ ਆ, ਕਿਤੇ ਹੋਟਲ 'ਤੇ ਜਾਂਦੇ ਆ ਹਨਾ। ਤੇ ਸਾਡੀ ਪਾਰਕ ਵੀ ਇਹੀ ਖੂਹ ਤੇ ਸਾਡਾ ਸਾਰਾ ਕੁਛ ਖੂਹ ਹੀ ਆ ਨਾ, ਤੇ ਅਸੀਂ ਇੱਥੇ ਹੀ ਘੁੰਮਣ ਆਏ ਆ ਤੇ ਵਧੀਆ ਲੱਗਦਾ ਜੀ। ਦੇਖੋ ਜੀ, ਸੋਲਾਂ ਸੋਲਾਂ ਸਾਲ ਹੋ ਚੁੱਕੇ ਸਾਡੇ ਮੈਰਿਜ ਨੂੰ, ਤੇ ਪਹਿਲੇ ਇੱਦਾਂ ਅਸੀਂ anniversary ਮਨਾਈ ਅੱਜ ਹਨਾ। ਤੇ ਵਧੀਆ ਜੀ, ਜਿੰਨਾ ਮਰਜ਼ੀ ਪੈਸੇ ਖਰਚੀ ਜਾਓ ਹਨਾ, ਤੇ ਪੈਸੇ ਨੇ ਕਿਹੜਾ ਨਾ ਕਹਿਣਾ, ਨਾ ਖਰਚੋ।
ਹਾਂਜੀ, Sukh Vlogs Boparai ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ। Sat Sri Akal ਜੀ ਸਾਰਿਆਂ ਨੂੰ। ਦੂਰ ਬੈਠੇ ਸੱਜਣਾ, ਨੇੜੇ ਬੈਠਿਆਂ ਸਾਰਿਆਂ ਨੂੰ ਬਹੁਤ ਬਹੁਤ Sat Sri Akal. ਸੋ ਦੋਸਤੋ, ਅੱਜ ਆਪਾਂ ਆਏ ਆ, ਕਣਕ ਨੂੰ ਸਪਰੇਅ ਕੀਤੀ ਸੀਗੀ ਤੇ ਉਹ ਵੇਖਣ ਆਏ ਸੀਗੇ, ਸ਼ਹਿਰੋਂ ਆਏ ਸੀ, ਇੱਧਰ ਨੂੰ ਆ ਗਏ ਆ। ਤੇ ਨਾਲੇ ਅੱਜ
ਸਾਡੀ ਸੋਲ੍ਹਵੀਂ ਸਾਲਗਿਰਾ,
ਸਾਡੀ ਮੈਰਿਜ ਸਾਡੀ ਮੈਰਿਜ ਨੂੰ ਸੋਲਾਂ ਸਾਲ ਹੋ ਗਏ ਆ, ਸੋਲ੍ਹਵੀਂ। ਤੇ
ਬਹੁਤ ਵਧੀਆ ਸਾਡਾ ਟਾਈਮ ਲੰਘਿਆ ਆ, ਹਨਾ।
ਤੇ ਬਹੁਤ ਵਧੀਆ, ਸੋਲਾਂ ਸਾਲ ਬੀਤ ਕੇ ਪਤਾ ਨਹੀਂ ਲੱਗਾ ਕਦੋਂ ਬੀਤ ਗਏ ਆ।
ਤੇ ਵਾਹਿਗੁਰੂ ਗਾਂਹ ਵੀ ਇੱਦਾਂ ਲੰਘਾਵੇ।
ਮੈਨੂੰ ਤਾਂ ਕੋਈ ਚੇਤਾ ਨਹੀਂ ਸੀ, ਮੈਡਮ ਨੂੰ ਚੇਤਾ ਸੀ ਵੀ ਅੱਜ ਸੋਲਾਂ ਸਾਲ ਹੋ ਗਏ ਆ। ਤੇ ਇਸ ਕਰਕੇ ਚਲੋ ਵਧੀਆ ਲੰਘੇ ਆ ਗਾਂਹ ਵੀ।
ਤੇ ਸਾਦਾ ਜਿਹਾ anniversary ਮਨਾਈ ਐਤਕੀ, ਬਹੁਤਾ ਜਿੱਦਾਂ ਕਦੀ ਮਨਾਈ ਨਹੀਂ ਇੱਦਾਂ ਨਾ, ਸਾਡੇ ਪਿੰਡ ਵਾਲਿਆਂ ਨੂੰ ਬਹੁਤਾ ਪਤਾ।
ਉਹ ਸਿੰਪਲ ਜਿਹਾ ਸਿੰਪਲ ਜਿਹਾ ਪ੍ਰੋਗਰਾਮ ਕੀਤਾ ਆਪਾਂ, ਆਪਣੇ ਘਰੇ ਹੀ ਕੀਤਾ ਆ। ਤੇ ਚਲੋ ਮੈਂ ਕਿਹਾ ਨਾਲੇ ਘੁੰਮ ਫਿਰ ਕੇ ਆਉਂਦੇ ਹਾਂ ਖੇਤਾਂ ਵੱਲ, ਨਾਲੇ ਸਪਰੇਅ ਕੀਤੀ, ਦੇਖ ਆਉਂਦੇ ਆ ਵੀ ਕੱਖ ਕੰਡ ਕਿੰਨਾ ਮਰਿਆ ਆ, ਖਤਮ ਆ ਕੱਖ ਕੰਡ ਤਾਂ। ਚਲੋ ਤੁਰਦੇ ਚੱਲਦੇ ਹਾਂ ਗਾਂਹ ਨੂੰ,
ਅੱਜ ਦੇ ਦਿਨ ਤਾਂ ਕਈਆਂ ਦੀ ਹੋਊਗੀ anniversary, ਹਨਾ।
ਹੌਲੀ ਹੌਲੀ ਤੁਰ ਹੌਲੀ। ਇਸ ਕਰਕੇ ਫਿਰ ਤੇ ਨਾਲੇ ਤਾਂ ਮੈਂ ਕਿਹਾ ਚਲੋ ਘੁੰਮ ਕੇ ਆਉਂਦੇ ਆ।
ਘੁੰਮਣ ਸਾਡਾ ਸ਼ਹਿਰ ਵੀ ਇਹੀ ਆ।
ਅਸੀਂ ਬਹੁਤਾ ਸ਼ਹਿਰ ਚੋਂ ਘੱਟ ਹੀ ਜਾਈਦਾ ਆ, ਬਹੁਤਾ ਹੀ ਸ਼ਹਿਰ ਨਹੀਂ ਜਾਂਦੇ ਹੁੰਦੇ, ਆਪਣੇ ਖੇਤਾਂ ਤੱਕ ਹੀ ਆਈਦਾ।
ਇਹ
ਨਾ ਆਪਣਾ ਕੋਈ ਸ਼ੌਂਕ ਐਡਾ ਘੁੰਮਣ ਦਾ, ਤੇ ਜੇ ਕਿਤੇ ਆਪਾਂ ਕਿਤੇ ਸ਼ਹਿਰ ਵੀ ਚੱਲ ਜਾਈਏ ਤੇ ਨਾ ਆਪਾਂ ਨੂੰ ਬਹੁਤਾ ਖਾਣ ਪੀਣ ਦਾ ਵੀ ਆਹ ਅੱਜ ਖਾ ਲਈਏ, ਉਹ ਖਾ ਲਈਏ।
ਘੁੰਮਣ ਦਾ ਨਾ ਹੀ ਨਹੀਂ, ਸ਼ਹਿਰ ਖਾਈਦਾ ਨਹੀਂ ਅਸੀਂ,
ਆਹ ਭਾਵੇਂ ਸ਼ਾਮਾਂ ਪੈ ਰੋਟੀ ਆਪਾਂ ਘਰ ਆਏ ਖਾਣੀ ਆਪਣੇ, ਨਾ ਆਪਾਂ ਖਾਂਦੇ ਆ ਬਾਹਰਲਾ ਖਾਣਾ।
ਘਰ ਆ ਕੇ ਖਾਣੀ ਆ, ਤੇ ਘਰ ਦਾ ਖਾਈਦਾ ਬਸ, ਠੀਕ ਆ।
ਤੇ ਚਲੋ ਵਧੀਆ ਆ, ਆਪਣਾ ਆਪਣਾ ਨੇਚਰ ਹੁੰਦਾ ਆ। ਤੇ
ਪਰ ਕਈਆਂ ਨੂੰ ਖਾਣ ਦਾ, ਘੁੰਮਣ ਦਾ ਜ਼ਿਆਦਾ ਸ਼ੌਂਕ ਹੁੰਦਾ ਆ।
ਦੇਖੋ ਆ ਵੀ ਆਪਾਂ ਕਣਕ ਬੀਜੀ ਸੀ ਕਮਾਦ ਦੇ ਵੱਢ, ਕਣਕ ਕਿੰਨੀ ਵਧੀਆ ਸੋਹਣੀ ਆ, ਆ ਜਮੀ ਆ, ਪਰੇ ਕਣਕ ਆ। ਤੇ ਰੱਬ ਦੀ ਕਿਰਪਾ ਨਾਲ ਕਿ ਚਲੋ ਕਮਾਦ ਖਤਮ ਕਰ ਦਿੱਤਾ ਆ।
ਕੱਲ੍ਹ ਨਾ ਕਮੈ- ਅਹ ਜਦੋਂ ਮੈਂ ਵੀਡੀਓ ਪਾਈ ਸੀ ਸੂਟਾਂ ਦੀ, ਤਾਂ ਨਾ ਕਮੈਂਟ ਆਇਆ, ਸ਼ਰਨਜੀਤ ਕੌਰ ਸੀਗੀ ਉਹ, ਮੇਰਾ ਖਿਆਲ ਸਾਡੀ ਕੋਈ ਭਾਣਜੀ ਹੋਣੀ ਮੈਨੂੰ ਲੱਗਦਾ ਉਹ।
ਹੂੰ ਹੂੰ
ਤੇ ਮੈਂ ਦੱਸਿਆ, ਮੈਂ ਕਿਹਾ ਗੈਸ ਲਾਓ ਵੀ ਸਾਡੇ ਹੀ ਸਾਡਾ ਮਤਲਬ ਕੱਲ੍ਹ ਇੱਕ ਸਪੈਸ਼ਲ ਦਿਨ ਆ ਵੀ ਉਹ ਹਰੇਕ ਦਾ ਹੁੰਦਾ ਆ। ਤੇ ਉਹ ਫਿਰ ਕਮੈਂਟ ਆਇਆ, ਕਹਿੰਦੀ ਵੀ ਤੁਹਾਡੀ anniversary ਹੈ ਕੱਲ੍ਹ ਨੂੰ। ਮੈਂ ਕਿਹਾ ਫਿਰ ਗੈਸ ਤਾਂ ਸਹੀ ਲੱਗਾ, ਹਾਂ ਸਾਡੀ anniversary ਹੈ ਕੱਲ੍ਹ ਵੀ ਤੁਹਾਨੂੰ ਮੈਂ ਸ਼ਰਨਜੀਤ ਕੌਰ ਲਿਖਿਆ।
ਉਹ ਕੌਣ ਸੀ
ਮੈਂ ਕਿਹਾ ਜਾਂ ਛੰਨੇ ਹੋਊਗੀ ਜਾਂ ਫਿਰ ਮੁਸਤਫਾ ਵਾਲੀ ਉਹ ਹੋਊਗੀ, ਚਾਲੂ ਹੋਊਗੀ, ਦੋਨਾਂ 'ਚ ਇੱਕ ਹੋਊਗੀ, ਕਿਉਂਕਿ ਦੋਨਾਂ ਦਾ ਨਾਂ ਇੱਕ ਹੈ ਨਾ।
ਬਈ? ਮੈਂ ਅੰਦਾਜ਼ੇ ਨਾਲ ਦੱਸ ਨਹੀਂ ਸਕਦਾ ਕੌਣ ਸੀਗਾ, ਆਪਾਂ ਨੂੰ ਪਤਾ ਨਹੀਂ ਕਿਉਂ। ਇੱਕ ਸ਼ਰਨਜੀਤ ਕੌਰ ਸਾਡੀ ਭਾਂਜੀ ਵੀ ਆ, ਇੱਕ ਸ਼ਰਨਜੀਤ ਕੌਰ ਚਲੋ ਹੋਰ ਆ।
ਦੂਰ ਅ, ਲੰਬੀ ਕਰੋ ਬਾਂਹ। ਤੇ ਉਹਨਾਂ ਨੇ ਗੈਸ ਲਾਇਆ ਵਧੀਆ, ਗੈਸ ਸਹੀ ਰਿਹਾ ਉਹਨਾਂ ਦਾ, ਹਨਾ।
ਸੋ ਹਾਂਜੀ, ਉਹ ਤਾਂ ਦਿਖਾਉਂਦੇ ਆ।
ਆਉਂਦੇ ਆਉਂਦੇ
ਉਹ ਆਪਣਾ ਸੋਲਾਂ ਸਾਲ ਪਤਾ ਕਿੰਨੇ ਬੀਤ ਗਏ ਆ, ਮੈਨੂੰ ਤਾਂ ਕੋਈ ਚੇਤਾ ਨਹੀਂ ਸੀਗਾ ਤੇ ਇਹ ਇਹਨਾਂ ਨੂੰ ਚੇਤਾ ਸੀਗਾ।
ਇੱਦਾਂ ਲੱਗਾ ਵੀ ਇੱਦਾਂ ਸਾਲ ਦੋ ਸਾਲ ਹੋਏ ਹੁੰਦੇ ਆ। ਚੇਤਾ ਰੱਖਣਾ ਪੈਂਦਾ ਆਪਣੇ ਤਰੀਕਾਂ ਦਾ, anniversary ਦਾ, ਇਹੀ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ।
ਤੇ ਇਸ ਕਰਕੇ
ਹੁਣ ਜਨਵਰੀ 'ਚ ਮੇਰੇ ਦੋਨਾਂ ਨਿਆਣਿਆਂ ਦਾ ਆ ਜਾਣਾ ਬਰਥਡੇ।
ਹੁਣ ਜਨਵਰੀ 'ਚ ਦੋਵਾਂ ਦਾ ਬਰਥਡੇ ਆ।
ਹਫ਼ਤੇ ਦਾ ਫਰਕ ਆ ਸਾਰਾ।
ਤੇ ਚਲੋ ਇਹ ਵੀ ਕਰਾਂਗੇ।
ਤੇ ਆਪਣਾ ਚਲੋ ਅਸੀਂ ਇੱਦਾਂ ਹੀ। ਹਾਂਜੀ, ਸੋਲਾਂ ਸਾਲ ਤੇ ਇੱਦਾਂ ਲੱਗਾ ਜਿੱਦਾਂ ਨਾ ਮਤਲਬ ਕੋਈ ਯਕੀਨ ਜਿਹਾ ਨਹੀਂ ਹੋਣ ਡਿਆ। ਤੇ ਚਲੋ ਇੰਨੇ ਸਾਲਾਂ ਵਿੱਚ ਐਡਜਸਟਮੈਂਟ ਚਲੋ ਕਰਨੀ ਪੈਂਦੀ ਹੈ ਨਾ, ਦੁੱਖ ਸੁੱਖ ਜ਼ਿੰਦਗੀ ਨਾਲ ਆਉਂਦੇ ਰਹਿੰਦੇ ਆ ਤੇ ਦੇਖਣੇ ਪੈਂਦੇ ਆ, ਐਡਜਸਟਮੈਂਟ ਕਰਨੀ ਪੈਂਦੀ ਹੈ ਨਾ। ਤੇ ਨਿੱਕੇ ਨਿੱਕੇ ਗੱਲਾਂ ਤੋਂ ਆਪਾਂ ਹੋ ਜਾਂਦੇ ਕਈ ਵਾਰੀ, ਚਲੋ ਸਾਰੇ ਘਰੇ ਹੋ ਜਾਂਦੀ ਆ। ਤੇ ਫਿਰ ਵੀ ਅੱਜ ਕੱਲ੍ਹ ਦੇਖੀ ਤੇ ਮਾਹੌਲ ਕਿੰਨਾ ਭੈੜਾ ਜਿਹਾ ਆ, ਤੇ ਨੋਰਮਲ ਗੱਲਾਂ ਜਿਹੜੀਆਂ ਹੋ ਜਾਂਦੀਆਂ ਘਰਾਂ ਵਿੱਚ ਹੈ ਨਾ। ਤੇ ਹੋਰ ਤੁਸੀਂ ਕੁਛ ਕਹਿਣਾ ਚਾਹੋਗੇ? ਕੋਈ ਰਿਸ਼ਤੇ ਬਰਕਰਾਰ ਰੱਖਣੇ ਬੜੇ ਔਖੇ ਅੱਜ ਕੱਲ੍ਹ ਦੇ ਟਾਈਮ ਵਿੱਚ ਹੈ ਨਾ, ਸੋਸ਼ਲ ਮੀਡੀਆ ਜ਼ਮਾਨੇ ਵਿੱਚ। ਤੇ ਕਈ ਮੇਰੀਆਂ ਭੈਣਾਂ।
ਮੀਂਹ ਦਾ ਮੌਸਮ ਬਣਦਾ ਆ, ਥੋੜ੍ਹੀ ਬੱਦਲਵਾਰੀ ਬਣਦੀ ਆ।
ਮੀਂਹ ਦਾ ਮੌਸਮ
ਵੈਸੇ ਪੰਦਰਾਂ ਤਰੀਕ ਦੀ ਬਾਰਿਸ਼ ਲਿਖੀ ਹੋਈ ਆ,
ਪਰਸੋਂ ਦੀ
ਪੰਦਰਾਂ ਦੀ ਬਾਰਿਸ਼ ਲਿਖੀ ਹੋਈ ਆ, ਦੇਖੋ ਕੀ ਕਰਦਾ ਮੌਸਮ। ਤੇ ਅਸੀਂ ਵੀ ਖਾਦਾਂ ਖੂਦਾਂ ਪਾ ਦਿੱਤੀਆਂ, ਪਾਣੀ ਪੂਣੀ ਲਾ ਦਿੱਤੇ ਆ। ਤੇ ਹੁਣ ਦੇ ਪੰਦਰਾਂ ਤਰੀਕ ਦਾ ਮੀਂਹ ਆ ਕਹਿੰਦੇ, ਤੇ ਪੰਦਰਾਂ ਤੋਂ ਕੀ ਹੁੰਦਾ ਆ।
ਮੀਂਹ ਪੈਣਾ ਚਾਹੀਦਾ, ਕੋਰਾ ਬਹੁਤ ਪੈਂਦਾ।
ਮੀਂਹ ਪਊ ਤਾਂ ਕੋਰਾ ਪਾਣੀ ਹਟਣਾ, ਵੈਸੇ ਕੋਰੇ ਦਾ ਫਾਇਦਾ। ਹਾਂ,
ਨਹੀਂ ਪੁੱਟ ਹੁੰਦੇ
ਬਾਕੀ ਚਲੋ ਕੋਰੇ ਦਾ ਫਾਇਦਾ ਵੀ ਆ, ਸੋ ਕਣਕ ਗਲੋਥ ਕਰਦੀ ਕੋਰੇ ਨਾਲ। ਗਰਮੀ 'ਚ ਹਮੇਸ਼ਾ ਕਣਕ ਜਿਹੜੀ ਆ ਉਹ ਗਲੋਥ ਨਹੀਂ ਕਰਦੀ ਹੈਗੀ।
ਐਤਕੀ ਮੀਂਹ ਨਹੀਂ ਪਏ ਬਹੁਤੇ।
ਤੇ ਸਾਡੇ
ਲਸਣ ਵੱਟਣ ਲਾਇਆ ਤੁਹਾਨੂੰ ਪਤਾ ਹੀ
ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ
ਸਾਡਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਾ ਹੈ ਨਾ।
ਸਾਡੀ ਅੱਜ ਦੀ ਗੱਲਬਾਤ ਤੁਹਾਨੂੰ ਕਿਹੋ ਜਿਹੀ ਲੱਗੀ ਆ, ਤੇ ਕਮੈਂਟ ਵੀ ਕਰਿਆ ਕਰੋ।
ਤੇ ਦੇਖੋ ਸਾਡੇ ਸਿੰਪਲ ਜਿਹੇ ਹੈਗੇ ਅਸੀਂ ਹੈ ਨਾ, ਸਿੰਪਲ ਸਾਡੇ ਬਲੌਗ ਹੁੰਦੇ ਆ,
ਸਿੰਪਲ ਪੇਂਡੂ ਬੰਦੇ ਆ ਅਸੀਂ, ਸਾਨੂੰ ਹੈ ਨਹੀਂ ਕੋਈ ਇਹੋ ਜਿਹਾ ਸ਼ਹਿਰਾਂ ਵਾਲਿਆਂ ਵਾਂਗੂ ਮਾਹੌਲ ਬਈ ਹਮੇਸ਼ਾ ਹੀ ਐਵੇਂ ਘੁੰਮਣ ਫਿਰਨ ਦਾ ਜਾਂ ਚੱਕਦਾ ਨੂੰ।
ਸਾਡੇ ਫੈਮਿਲੀ ਬਲੌਗ ਹੁੰਦੇ ਆ ਤਾਂ ਬਸ ਸਿੰਪਲ ਜਿਹੇ ਹੁੰਦੇ ਆ
ਪੇਂਡੂ ਬੰਦੇ ਆ, ਪਿੰਡਾਂ ਵਾਲੇ ਸਿੱਧੇ ਸਾਦੇ ਹੁੰਦੇ ਆ।
ਹੈ ਨਾ। ਤੇ ਬਹੁਤੀ ਅਸੀਂ ਹਵਾ ਨਹੀਂ ਕਰਦੇ ਹੈਗੇ, ਜੇ ਆ ਬੋਆ ਕਰਕੇ ਜਿਹੋ ਜਿਹੇ ਜਿਹੋ ਸਾਡੀ ਲਾਈਫ ਤੁਹਾਨੂੰ ਦਿਖਾਉਂਦੇ ਉਹੋ ਜਿਹੀ ਅਸੀਂ, ਤੇ ਇੱਦਾਂ ਆ।
ਚਲੋ ਖੈਰ, ਅੱਜ ਕੱਲ੍ਹ ਤਾਂ ਲੋਕੀ ਬਹੁਤ ਕੁਛ ਕਰਦੇ ਆ, ਪਰ ਆਪਾਂ ਸਿੰਪਲ ਬੰਦੇ ਆ, ਸਿੰਪਲ 'ਚ ਰਹੀਦਾ ਆ।
ਦੁਨੀਆ ਬਹੁਤ ਗਾਂਹ ਦੀ ਗੱਲ ਆ।
ਸਾਰੇ ਕਿੱਤੇ ਆਪ ਹੀ ਕਰੀਦੇ ਆ।
ਵਾਹਿਗੁਰੂ ਦਿੱਤਾ ਵੀ ਬਥੇਰਾ ਕੁਛ, ਦਿੰਦਾ ਵੀ ਆ, ਦਊਗਾ ਵੀ ਹੈ ਨਾ।
ਆਸ ਹੋਣੀ ਚਾਹੀਦੀ, ਆਸ ਰੱਖਿਆ ਕਰੋ।
ਤੇ ਸਬਰ ਦਾ ਫਲ ਮਿੱਠਾ ਆ,
ਆਸ ਰੱਖੀ ਦੀ ਆ, ਚੀਜ਼ ਮਿਲ ਜਾਂਦੀ ਆ।
ਤੇ ਸਬਰ ਤੱਕ ਇੱਥੇ ਤੱਕ ਪਹੁੰਚ ਗਏ ਆ
ਇਹ ਨਾ ਕਹੋ ਹੈ ਨਹੀਂ, ਹੈ ਨਹੀਂ, ਹੈ ਨਹੀਂ, ਬਹੁਤ ਕੁਛ ਆ, ਬਹੁਤਾ ਕਹੀਏ ਬਹੁਤਾ ਹੋਵੇ।
ਹੈ ਨਾ। ਤੇ ਤੁਹਾਡੀ ਸਪੋਰਟ ਨਾਲ ਸਾਡੀ ਸਾਡਾ ਮੋਨਟਾਈਜ਼ ਹੋ ਜੂ ਚੈਨਲ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਸੋਹਣਾ ਕਮੈਂਟ ਕਰਕੇ ਦੱਸਿਆ ਕਰੋ ਨਾ। ਇੱਕ
ਜ਼ਰੂਰ ਕਰਿਆ ਕਰੋ ਸ਼ੇਅਰ ਇਹਨੂੰ, ਠੀਕ ਹੈ। ਸਤਿ ਸ਼੍ਰੀ ਅਕਾਲ।
ਆ ਜਾਓ। ਸਤਿ ਸ਼੍ਰੀ ਅਕਾਲ ਜੀ।